ਚਿੱਠੀ ਲਿਖਦੀ ਜਿੰਦਾ ਰਾਣੀ ਸ਼ਾਮ ਸਿੰਘ ਅਟਾਰੀ ਨੂੰ, ਸਮਾਂ ਆ ਗਿਆ ਬਲ ਧਾਰ ਕੇ ਸਾਂਭ ਲੋ ਜ਼ਿੰਮੇਵਾਰੀ ਨੂੰ।
ਨਹੀਂ ਤਾਂ ਗੋਰੇ ਬਦਲ ਦੇਣਗੇ ਵੈਣਾ ਵਿੱਚ ਤਰਾਨਾਂ ਨੂੰ, ਰੱਖ ਕੌਮ ਜਰਨੈਲਾ ਜਾ ਕੇ ਸਿੱਖ ਰਾਜ ਦੀਆਂ ਸ਼ਾਨਾਂ ਨੂੰ।
ਓ ਚਿੱਠੀ ਲਿਖਦੀ ਜਿੰਦਾ ਰਾਣੀ ਸ਼ਾਮ ਸਿੰਘ ਅਟਾਰੀ ਨੂੰ, ਸਮਾਂ ਆ ਗਿਆ ਬਲ ਧਾਰ ਕੇ ਸਾਂਭ ਲੋ ਜ਼ਿੰਮੇਵਾਰੀ ਨੂੰ।
ਨਹੀਂ ਤਾਂ ਗੋਰੇ ਬਦਲ ਦੇਣਗੇ ਵੈਣਾ ਵਿੱਚ ਤਰਾਨਾਂ ਨੂੰ, ਰੱਖ ਕੌਮ ਜਰਨੈਲਾ ਜਾ ਕੇ ਸਿੱਖ ਰਾਜ ਦੀਆਂ ਸ਼ਾਨਾਂ ਨੂੰ।
ਓ ਮੁੱਦਕੀ ਫੇਰੂ ਸ਼ਹਿਰ ਚ ਜੋਧੇ ਬਹੁਤ ਟਾਕਰੇ ਕਰਦੇ ਰਹੇ, ਐਪਰ ਗਈ ਪੇਸ਼ ਨਾ ਕੋਈ ਹਰ ਖੇਤਰ ਚੋਂ ਹਰਦੇ ਰਹੇ।
ਕਈ ਮੈਦਾਨ 'ਚ ਸਿੱਖ ਰਾਜ ਲਈ ਵਾਰ ਗਏ ਨੇ ਜਾਨਾਂ ਨੂੰ, ਰੱਖ ਕੌਮ ਜਰਨੈਲਾ ਜਾ ਕੇ ਸਿੱਖ ਰਾਜ ਦੀਆਂ ਸ਼ਾਨਾਂ ਨੂੰ।
ਓ ਜੇਕਰ ਹੁੰਦਾ ਸਵਾਮੀ ਮੇਰਾ ਵੀਰ ਤੁਹਾਡਾ ਮਰਦਾ ਨਾ, ਭੈੜੀ ਨਿਗਾਹ ਪੰਜਾਬ ਦੇ ਵੱਲੇ ਕੋਈ ਦੁਸ਼ਮਣ ਵੀ ਕਰਦਾ ਨਾ।
ਹੋ ਵਾਂਗ ਸਮੇਰ ਤੇ ਡਟਦਾ ਜਾ ਕੇ ਪਾਉਂਦਾ ਠੱਲ ਤੂਫਾਨਾਂ ਨੂੰ, ਵਾਂਗ ਸਮੇਰ ਤੇ ਡਟਦਾ ਜਾ ਕੇ ਪਾਉਂਦਾ ਠੱਲ ਤੂਫਾਨਾਂ ਨੂੰ, ਰੱਖ ਕੌਮ ਜਰਨੈਲਾ ਜਾ ਕੇ ਸਿੱਖ ਰਾਜ ਦੀਆਂ ਸ਼ਾਨਾਂ ਨੂੰ।
ਓ ਚਿੱਠੀ ਨਹੀਂ ਏ ਮਹਾਰਾਜੇ ਦੀ ਰੂਪ ਪੁਕਾਰ ਕੇ ਕਹਿੰਦੀ ਹੈ, ਚਿੱਠੀ ਨਹੀਂ ਏ ਮਹਾਰਾਜੇ ਦੀ ਰੂਪ ਪੁਕਾਰ ਕੇ ਕਹਿੰਦੀ ਹੈ, ਜੇ ਅੱਜ ਤਾਰੇ ਬਲ ਜੋਧਿਆ ਪੱਤ ਪੰਜਾਬ ਦੀ ਰਹਿੰਦੀ ਹੈ।
ਪੈਂਦੀ ਢਿੱਲ ਫੌਜ ਵਿੱਚ ਜਾਪੇ ਸੁੱਟ ਬੈਠੇ ਕਿਰਪਾਨਾਂ ਨੂੰ, ਰੱਖ ਕੌਮ ਜਰਨੈਲਾ ਜਾ ਕੇ ਸਿੱਖ ਰਾਜ ਦੀਆਂ ਸ਼ਾਨਾਂ ਨੂੰ।
ਓ ਸੁਣਦੇ ਸਾਰ ਮੈਦਾਨ 'ਚ ਕੁੱਦੋ ਹੁਣ ਵੇਲਾ ਨਹੀਂ ਢਿੱਲਾਂ ਦਾ, ਪੈ ਗਿਆ ਸਮਾਂ ਪਰਖ ਵਿੱਚ ਮੁੜ ਕੇ ਪਰਬਤ ਵਰਗਿਆਂ ਦਿਲਾਂ ਦਾ।
ਤੁਹਾਡੇ ਵਰਗੇ ਮਰਦ ਅਕਾਲੀ ਦਿੰਦੇ ਰੋਕ ਚਟਾਨਾਂ ਨੂੰ, ਰੱਖ ਕੌਮ ਜਰਨੈਲਾ ਜਾ ਕੇ ਸਿੱਖ ਰਾਜ ਦੀਆਂ ਸ਼ਾਨਾਂ ਨੂੰ।
ਓ ਗੋਰੇ ਪਾਪੀ ਵੱਲ ਪੰਜਾਬ ਦੇ ਹਰ ਦਿਨ ਵੱਧਦੇ ਆਉਂਦੇ ਨੇ, ਸਿੰਘੋ ਤੁਹਾਡਾ ਰਾਜ ਖੋਣ ਲਈ ਮਨ ਵਿੱਚ ਵਿਉਂਤਾ ਲਾਉਂਦੇ ਨੇ।
ਡੁੱਬ ਜਾਣਾ ਮਜੀਆਂ ਨੂੰ ਮਿਹਣਾ ਲਾਜ ਹੁੰਦੀ ਇਨਸਾਨਾਂ ਨੂੰ, ਰੱਖ ਕੌਮ ਜਰਨੈਲਾ ਜਾ ਕੇ ਸਿੱਖ ਰਾਜ ਦੀਆਂ ਸ਼ਾਨਾਂ ਨੂੰ।
ਓ ਮਨ ਜੀਤੇ ਜਗ ਜੀਤੇ ਆਖਦੀ ਗੁਰੂ ਨਾਨਕ ਦੀ ਬਾਣੀ ਹੈ, ਪਾ ਵਾਸਤੇ ਕਹਿੰਦਾ ਤੈਨੂੰ ਪੰਜ ਦਰਿਆਂ ਦਾ ਪਾਣੀ ਹੈ।
ਹੋ ਰੋਗ ਬਿਆਸ ਦੇ ਕੰਢੇ ਉੱਤੇ
ਰੋਕ ਬਿਆਸ ਦੇ ਕੰਢੇ ਉੱਤੇ ਆਉਂਦੇ ਬੇਈਮਾਨਾਂ ਨੂੰ, ਰੱਖ ਕੌਮ ਜਰਨੈਲਾ ਜਾ ਕੇ ਸਿੱਖ ਰਾਜ ਦੀਆਂ ਸ਼ਾਨਾਂ ਨੂੰ।
ਓ ਜੇ ਤੂੰ ਛਕਿਆ ਅੰਮ੍ਰਿਤ ਸਿੰਘਾ, ਸਤਿਗੁਰੂ ਕਲਗੀ ਧਰਦਾ ਹੈ। ਜੇ ਤੂੰ ਛਕਿਆ ਅੰਮ੍ਰਿਤ ਸਿੰਘਾ, ਸਤਿਗੁਰੂ ਕਲਗੀ ਧਰਦਾ ਹੈ। ਮਸਤਾ ਹਰ ਕੋਈ ਦੇਸ਼ ਦਾ ਰਾਖਾ, ਦੇਸ਼ ਦੀ ਖਾਤਰ ਮਰਦਾ ਹੈ।
ਲੈ ਜੋ ਨਾਲ ਔਲਖਾਂ, ਤਾਂ ਹੀ ਦੇਣਗੇ ਤੋੜ ਗਮਾਨਾਂ ਨੂੰ, ਰੱਖ ਕੌਮ ਜਰਨੈਲਾ ਜਾ ਕੇ ਸਿੱਖ ਰਾਜ ਦੀਆਂ ਸ਼ਾਨਾਂ ਨੂੰ।
ਮਹਾਰਾਣੀ।